ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵਾ ਸੱਤ ਹੋ ਚੁੱਕੇ ਨੇ। ਬਹੁਤ ਸਾਰੇ ਆਪਾਂ ਨੇ ਕੰਮ ਕਰ ਲਏ ਨੇ ਤੇ ਬਹੁਤ ਸਾਰੇ ਰਹਿੰਦੇ ਨੇ, ਜਿਵੇਂ ਕਿ ਮੋਟੇ ਮੋਟੇ ਹੋ ਗਏ, ਬਰੀਕ ਬਰੀਕ ਰਹਿ ਗਏ, ਕਿਉਂਕਿ ਮੋਟੇ ਮੋਟੇ ਤਾਂ ਜਲਦੀ ਹੋ ਜਾਂਦੇ ਨੇ, ਜਿਹੜੇ ਬਰੀਕ ਬਰੀਕ ਹੁੰਦੇ ਨੇ ਉਹਨਾਂ 'ਚ ਟਾਈਮ ਲੱਗਦਾ ਗਾ। ਮੱਝਾਂ ਨਮਾਉਣ ਜਾਂਦੀ ਸੀ ਮੈਂ, ਆਪਾਂ ਬਲੌਗ ਸਟਾਰਟ ਕਰ ਲੈਣੇ। ਕਿਸ ਤਰ੍ਹਾਂ ਦਿਨ ਰਹੂਗਾ ਅੱਜ? ਅੱਜ ਹੈਗਾ ਜੀ ਰੱਖੜੀ ਦਾ ਤਿਉਹਾਰ। ਸਾਰੀਆਂ ਭੈਣਾਂ ਨੂੰ ਹੈਪੀ ਰੱਖੜੀ। ਜਿਉਂਦੇ ਵਸਦੇ ਰਹਿਣ ਵੀਰ, ਜਿਉਂਦੇ ਵਸਦੇ ਰਹਿਣ ਆਪਣੇ ਪੁੱਤ, ਭਾਣਜੇ, ਭਤੀਜੇ, ਰੱਖੜੀ ਬਣਾਉਂਦੇ ਰਹਿਣ, ਭੂਆ ਭਤੀਜੇ ਭਾਣਜੀਆਂ ਜਾਂਦੀਆਂ ਰਹਿਣ ਹਨਾ, ਰੱਖੜੀ ਬਣਾਉਂਦੇ ਰਹਿਣ, ਸ਼ਗਨ ਮਨਾਉਂਦੇ ਰਹਿਣ। ਹੈਪੀ ਰੱਖੜੀ ਸਾਡੇ ਸਾਰੇ ਪਰਿਵਾਰ ਕੰਨੀਓ ਸਾਰੀਆਂ ਭੈਣਾਂ ਨੂੰ, ਭਰਾਵਾਂ ਨੂੰ। ਤੇ ਇਹ ਇਹ ਐਂ ਨਹੀਂ ਹੈਗਾ ਭੈਣਾਂ ਦਾ ਤਿਉਹਾਰ ਆ, ਨਾਲ ਭਰਾਵਾਂ ਦਾ ਹੀ ਹੈ। ਜੇ ਭੈਣਾਂ ਬੰਨਣ ਜਾਂਦੀਆਂ ਨੇ ਤਾਂ ਭਾਈ ਬਣਾਉਂਦੇ ਨੇ, ਜੇ ਭਾਈ ਸਾਦੇ ਨੇ ਤਾਂ ਭੈਣਾਂ ਜਾਂਦੀਆਂ ਨੇ ਹਨਾ। ਵਾਹਿਗੁਰੂ ਸਾਰਿਆਂ ਨੂੰ ਤਰੱਕੀ ਬਖਸ਼ੇ। ਤੇ ਲੋ ਜੀ, ਸਵੇਰ ਦਾ ਟਾਈਮ ਹੈਗਾ, ਸਵਾ ਸੱਤ ਹੋ ਚੁੱਕੇ ਨੇਗੇ। ਬਹੁਤ ਸਾਰੇ ਆਪਣੇ ਕੰਮ ਨਿਬੜ ਗਏ ਤੇ ਮੱਝਾਂ ਨਮਾਉਣ ਜਾਂਦੀ ਸੀਗੀ ਤੇ ਫਿਰ ਮੈਂ ਮੈਂ ਕਿਹਾ ਚਲੋ ਬਲੌਗ ਦੀ ਸਟਾਰਟਿੰਗ ਹੋ ਜੂਗੀ।
ਰੋਟੀ ਦੱਸ ਮੈਂ ਪਾਣੀ ਹੱਥ ਹਾਂ।
ਅੱਜ ਬੀਬੀ ਰੋਟੀ ਲਾਹੂਗੀ, ਪਾਣੀ ਹੱਥੀ ਲਾਹੀ ਕਿ ਮੈਂ ਮੈਂ ਬੇਸਣ ਪਾ ਕੇ ਆਟਾ ਗੁੰਨਿਆ।
ਕਿਹੜਾ ਫਾਇਦਾ ਹੁੰਦਾ ਜਿਹੀ ਜੀ ਖਾਣਗੇ।
ਹੋ ਤਿੜਕ ਗਈ ਸੂਈ ਮੇਰੀ ਨਾ, ਕੋਰ ਪੱਕੀ ਪਈ ਐ ਅੰਗੂਠੇ ਦੀ। ਬਹੁਤ ਸਾਰੀਆਂ ਭੈਣਾਂ ਦੇ ਪੱਕਦੀਆਂ ਹੋਣਗੀਆਂ। ਕੱਲ ਮੈਂ ਰਾਜੀਏ ਗਈ ਸੀ, ਉੱਥੇ ਆਮਣ ਕਹਿੰਦੀ, ਭੈਣ ਮੇਰੀ ਕੋਰ ਪੱਕੀ ਪਈ ਐ, ਉਹਦੀ ਟੋਟਲੇ ਵਰਗੀ ਉਂਗਲ ਹੋਈ ਪਈ, ਕਹਿੰਦੀ ਦੁਖਦੀ ਐ ਮੇਰੀ, ਮੇਰੇ ਅੰਗੂਠੇ ਦੀ ਪੱਕੀ ਪਈ। ਧਾਰ ਤਾਂ ਮੈਂ ਇਸ ਤਰ੍ਹਾਂ ਮੁੱਠੀ ਨਾਲ ਚੋਣੀ ਆਂਗੀ, ਕਿਉਂਕਿ ਅੰਗੂਠਾ ਪੱਕਿਆ ਹੋਇਆ ਐ ਚੋਈ ਨਹੀਂ ਜਾਂਦੀ ਐ, ਇਸ ਤਰ੍ਹਾਂ ਐ ਚੋਣੀ ਆਂਗੀ ਅੰਗੂਠਾ ਤਾਹਾਂ ਕਰਕੇ। ਕੋਰ ਪੱਕੀ ਪਈ ਹੈਗੀ ਤੇ ਹੁਣ ਉਹ ਸੂਈ ਜੀ ਨਾਲ ਲੋਟ ਕੀਤਾ ਤੇ ਆ ਮਾਸ ਜਾ ਮੈਂ ਕਿਹਾ ਜੀ ਹਨਾ ਠੀਕ ਹੋ ਜੇ, ਉੱਤੋਂ ਚੱਕਿਆ ਸੀਗਾ, ਉੱਤੋਂ ਚੱਕਿਆ ਸੀ। ਇਹ ਅੱਜ ਕੱਲ ਕੋਰਾਂ ਜੀਆਂ ਆ ਕੇ ਪੱਕ ਜਾਂਦੇ। ਹੱਥ ਮੇਰੇ ਵਧੀਆ ਨੇ, ਠੀਕ ਨੇਗੇ। ਗੱਲ ਕਰ ਹੁਣ ਗੋਹਾ ਗੋਹਾ ਸਿੱਟਿਆ ਹੋਇਆ ਹੈਗਾ, ਸਾਬਣ ਤਾਂ ਕਿ ਲਾਈ ਨਹੀਂ ਹੈਗੀ, ਵੈਸੇ ਹੀ ਧੋ ਕੇ ਆਈ ਆਂਗੀ। ਮੈਨੂੰ ਐ ਸੀ ਮੈਂ ਕਿਹਾ ਮੈਂ ਮੱਝਾਂ ਹੀ ਨਮਾਉਣੀਆਂ ਨੇ ਆ ਕੇ, ਮੈਨੂੰ ਗਰਮੀ ਵਾਲੀ ਆ ਗਈ ਸੀਗੀ। ਗੋਹਾ ਚੱਕਦੀ ਨੂੰ ਮੈਂ ਕਿਹਾ ਮੈਂ ਦੋ ਮਿੰਟ ਸਾਹ ਲੈ ਕੇ ਆਉਣੀ ਆ ਪੱਖੇ ਮੂਹਰੇ, ਤੇ ਮੱਝਾਂ ਹੀ ਨਮਾਉਣੀਆਂ ਨੇ, ਮੈਂ ਕਿਹਾ ਕੱਖ ਪਾਉਣੇ ਨੇ, ਫੇਰ ਸਾਬਣ ਨਾਲ ਹੱਥ ਧੋਊਂਗੀ, ਤਾਂ ਕਰਕੇ ਇਸ ਤਰ੍ਹਾਂ ਹੀ ਬਹਿ ਗਈ। ਹੱਥ ਮੇਰੇ ਵਧੀਆ ਸਾਫ਼ ਨੇਗੇ। ਤੇ ਆ ਨਾ ਸਾਉਣ 'ਚ ਅੱਧੇ ਸਾਉਣ ਤੋਂ ਬਾਅਦ ਹੁਣ ਸਾਰੀ ਭਾਦੋਂ ਇਸ ਤਰ੍ਹਾਂ ਇੱਕ ਕੋਰ ਪੱਕ ਜਾ ਕਰੂ, ਦੂਜੀ ਇੱਕ ਕੋਰ ਪੱਕ ਜਾ ਕਰੂ, ਦੂਜੀ ਠੀਕ ਹੋ ਜਾ ਕਰੂ। ਜੇ ਆਹ ਅੰਗੂਠਾ ਪੱਕ ਗਿਆ, ਠੀਕ ਹੋ ਗਿਆ, ਫਿਰ ਆਹ ਵਾਲੀ ਉਂਗਲ ਦੀ ਵੀ ਸਟਾਰਟਿੰਗ ਹੁੰਦੀ ਜਾਂਦੀ ਹੈਗੀ।
ਕੇਰਾਂ ਕੇਰਾਂ ਸਾਰੀਆਂ ਕੋਰਾਂ ਪੱਕਣਗੀਆਂ, ਪੈਰਾਂ ਦੇ ਅੰਗੂਠਿਆਂ ਦੀਆਂ ਪੱਕਦੀਆਂ ਨੇ ਕੱਲੀਆਂ, ਉਂਗਲਾਂ ਦੇ, ਹੱਥਾਂ ਦੇ ਉਂਗ ਸਾਰੀਆਂ ਸਾਰੀਆਂ ਪੱਕਦੀਆਂ ਨੇ। ਪਤਾ ਨਹੀਂ ਇਹ ਕੀ ਕਾਰਨ ਆ। ਬਹੁਤ ਸਾਰੀਆਂ ਭੈਣਾਂ ਦੀਆਂ ਕੋਰਾਂ ਪੱਕਦੀਆਂ ਹੋਣਗੀਆਂ। ਤੇ ਬਸ ਓਹੜ ਪੋਹੜ ਜਿਹਾ ਮੈਥੋਂ ਹੁੰਦਾ ਨਹੀਂ ਹੈਗਾ, ਸੂਈ ਜੀ ਨਾਲ ਵਿੱਚੋਂ ਮਾਹ ਜਿਹਾ ਕੱਢਦਾ ਨਹੀਂ ਹੈਗੀ, ਉਹ ਫਿਰ ਠੀਕ ਹੋ ਜਾਂਦੀ ਹੈ, ਪੀਕ ਜੀ ਨਿਕਲ ਜਾਂਦੀ ਹੈ ਵਿੱਚੋਂ, ਪਾਣੀ ਧਾਣੀ ਜਾਂ ਗੰਦਾ ਮੰਦਾ ਜਿਹਾ, ਫਿਰ ਠੀਕ ਹੋ ਜਾਂਦਾ ਗਾ। ਹਜੇ ਸੂਈ ਮੈਂ ਤਾਂ ਨਹੀਂ ਮਾਰੀ ਹੈ, ਥੋੜਾ ਜਿਹਾ ਕੱਚਾ ਹੈਗਾ, ਹਾਂ ਕੱਚਾ ਹੈਗਾ ਹਜੇ, ਟੋਟਲੀ ਜਿੱਡਾ ਹੋਇਆ ਪਿਆ ਅੰਗੂਠਾ, ਸੁੱਜ ਕੇ ਸੋਜ ਆਈ ਪਈ ਹੈਗੀ। ਚਲੋ ਜੀ ਆਪਾਂ ਨਮਾਉਣੇ ਆਂਗੇ ਮੱਝਾਂ, ਕਰ ਦਾਂਗੇ ਹੋਰ ਕੰਮ। ਦਿਨ ਭਰ ਦਾ ਬਲੌਗ ਕਿਸ ਤਰ੍ਹਾਂ ਦਾ ਰਹੂਗਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਰੱਖੜੀ ਦਾ, ਹੈਪੀ ਰੱਖੜੀ ਦਾ ਦਿਨ ਕਿਸ ਤਰ੍ਹਾਂ ਰਹੂ। ਪਰ ਅਸੀਂ ਤਾਂ ਸਾਰਿਆਂ ਦੇ ਬੰਨ੍ਹ ਦਿੱਤੀਆਂ ਨੇ ਰੱਖੜੀਆਂ, ਜੱਸੂ ਦੇ ਬੰਨੇ, ਜੋਤ ਦੇ ਬੰਨੇ ਆਈਆਂ ਕੁੜੀਆਂ ਹਨਾ, ਸਿੰਦੇ ਦੇ ਰੱਖੜੀ ਫੜਾਇਆ ਆਈ ਉਧਰ। ਤੇ ਚਲੋ ਆਪਾਂ ਫਿਰ ਮਿਲਦੇ ਆਂਗੇ। ਤੇ ਸੁਖਮਨ ਹੋਰੀਆਂ ਨੂੰ ਅੱਜ ਛੁੱਟੀ ਸੀ ਦੋ ਘੰਟਿਆਂ ਦੀ, ਕਹਿੰਦੀ ਚੱਲ ਮੰਮੀ ਫਿਰ ਹੁਣ ਟਿਊਸ਼ਨ ਤੇ ਵਗ ਜਾਂਗੇ ਆਥਣੇ। ਤੇ ਉਹ ਲਾਉਂਦੀਆਂ ਨੇ ਝਾੜੂ, ਕਰਦੀਆਂ ਨੇ ਝਾੜੂ ਪੋਚਾ ਸੁਖ ਸੁਖਮਨ ਤੇ ਗੁਰਮਨ। ਬੀਬੀ ਬਣਾਉਂਦੀ ਆ ਰੋਟੀ, ਮੈਂ ਨਮਾਉਣੀ ਆਂਗੀ ਮੱਝਾਂ। ਰੋਟੀ ਬਣਾਵਾਂਗੇ ਅੱਜ ਬੇਸਣੀ ਪਾਣੀ ਹੱਥੀ। ਤੇ ਮੈਂ ਤਾਂ ਬੀਬੀ ਨੂੰ ਐ ਕਿਹਾ ਸੀਗਾ ਵੇਲ ਕੇ ਘਿਓ ਲਾ ਕੇ ਰੋਟੀਆਂ ਹੀ ਬਣਾ ਲੈ, ਬੀਬੀ ਕਹਿੰਦੀ ਮੈਂ ਪਾਣੀ ਹੱਥੀਆਂ ਲਾਹੂੰਗੀ। ਦੇਖੋ ਕਿਵੇਂ ਹੈ ਨਾ, ਵਧੀਆ ਲੱਗਦੀਆਂ ਨੇ। ਤੇ ਸਬਜ਼ੀ ਸਾਡੇ ਅੱਜ ਨਹੀਂ ਹੈਗੀ ਤੇ ਪਹਿਲਾਂ ਤਾਂ ਮੇਰੀ ਐ ਸਲਾਹ ਸੀ ਮੈਂ ਕੜੀ ਬਣਾ ਲਾਂ। ਸਬਜ਼ੀ ਤਾਂ ਪਈ ਆ, ਕੱਟੀ ਵੀ ਪਈ ਹੈਗੀ, ਭਰਿੰਡੀਆਂ ਦੀ ਸਬਜ਼ੀ ਪਈ ਆ, ਚੌਲੇ ਫਲੀਆਂ ਦੀ ਪਈ ਆ, ਕੱਦੂ ਪਏ ਨੇ, ਹੱਕ ਹੁਣ ਕੱਦੂ ਤੋੜ ਕੇ ਲਿਆਈ ਆਂਗੇ, ਕੱਦੂ ਵੀ ਪਏ ਨੇ, ਚੌਲੇ ਫਲੀਆਂ ਵੀ ਪਈਆਂ ਨੇ। ਪਰ ਮੈਂ ਕਿਹਾ ਚੱਲ ਹਨਾ ਹੈ ਖੋਲ ਲਾ, ਖੋਲ ਲਾ ਟਾਕੀ ਆ, ਪੱਖਾ ਲਾ ਲਾ। ਤੇ ਫਿਰ ਹੁਣ ਉਹ ਕਰ ਦਿਆਂਗੇ, ਖਾਵਾਂਗੇ ਚਾਰ ਗੰਢੇ ਨਾਲ ਰੋਟੀ, ਦਹੀਂ ਨਾਲ, ਘਿਓ ਨਾਲ ਹਨਾ, ਜਿਹੇ ਜਿਹੀ ਵੀ ਜਿਵੇਂ ਵੀ ਕਿਸੇ ਨੂੰ ਚੰਗੀ ਲੱਗੂ। ਦਹੀਂ ਵੀ ਪਈ ਆ, ਲੱਸੀ ਵੀ ਬਣਾ ਲਈ। ਤੇ ਸਬਜ਼ੀ ਬਣਾਉਣ ਦੀ ਮੈਂ ਘੋਲ ਕਰ ਲਈ, ਜੇ ਸਰਦਾਰ ਜੀ ਹੁੰਦੇ ਫਿਰ ਤਾਂ ਬਣਾਉਣੀ ਪੈਂਦੀ। ਤੇ ਬਸ ਮੈਂ ਕਿਹਾ ਚੱਲ ਹੁਣ ਹੱਥ ਨਹੀਂ ਬਣਾ ਲਾਂਗੇ, ਕੱਟੀ ਵੀ ਪਈ ਆ, ਤੜਕਾ ਲਾਉਣ ਦੀ ਘੋਲ ਕਰ ਲਈ। ਤੇ ਕੁਛ ਹਨਾ ਮਿੱਸੀ ਰੋਟੀ ਸਵੇਰ ਵੇਲੇ ਵਧੀਆ ਲੱਗਦੀ ਹੈ ਦਹੀਂ ਨਾਲ। ਤੇ ਇਹ ਹੈਗੇ ਜੀ ਅਸਲੀ ਪੰਜਾਬ ਦੀ ਝਲਕ। ਚਲੋ ਜੀ ਫੇਰ ਆਪਾਂ ਮਿਲਦੇ ਹਾਂ। ਜਿਹੜਾ ਟਾਈਮ ਹੁਣ ਦੋ ਵੱਜ ਗਏ ਨੇਗੇ ਤੇ ਬਹੁਤ ਸਾਰੇ ਆਪਾਂ ਨੇ ਕੰਮ ਕਰ ਲਏ, ਗੱਲਾਂ ਵੀ ਮਾਰ ਲਈਆਂ, ਗੱਪ ਵੀ ਮਾਰ ਲਏ, ਚੁਗਲੀਆਂ ਵੀ ਕਰ ਲਈਆਂ। ਤੇ ਚੁਗਲੀਆਂ ਰਿਸ਼ਤੇਦਾਰ ਆਏ ਸੀਗੇ, ਅਹ ਬੀਬੀ ਦੀ ਭਤੀਜੀ ਆ ਪਿੰਡ 'ਚ ਵਿਆਹੀ ਹੋਈ, ਉਹ ਆਈ ਸੀ। ਤੇ ਬੀਬੀ ਦੇ ਕਾਸੀ ਵਾਲਾ ਪਰਿਵਾਰ ਹੋਰ ਆਇਆ ਸੀਗਾ, ਬੀਬੀ ਦੇ ਭਤੀਜਿਆਂ ਦੇ ਮੁੰਡੇ ਆਏ ਸੀ, ਗੱਭਰੂ ਹੋਏ ਹੋਏ ਨੇ, ਰਿਪਨ ਹਾਣ ਦੇ ਨੇ, ਰਿਪਨ ਤੋਂ ਕੋਈ ਦੋ ਸਾਲ ਵੱਡਾ, ਕੋਈ ਸਾਲ ਵੱਡਾ, ਉਹ ਆਏ ਸੀ। ਤੇ ਦੁਪਹਿਰੇ ਦੁਪਹਿਰੇ ਲੱਗੀ ਖੂਬ ਰੌਣਕ ਬੱਚਿਆਂ ਨਾਲ ਹਨਾ। ਉਹ ਵਗ ਗਏ ਹੁਣ। ਤੇ ਹੁਣ ਮੈਂ ਉਹਨਾਂ ਦੇ ਗਿਆ ਤੋਂ ਬਾਅਦ ਮੈਂ ਤਾਰਾਂ ਤੋਂ ਕੱਪੜੇ ਲਾ ਕੇ ਲਿਆਈ ਆਂ, ਭਾਂਡੇ ਮਾਂਜ ਕੇ ਆਈ ਆਂ, ਚਾਹ ਵਾਲੇ ਭਾਂਡੇ ਹੋ ਗਏ, ਠੰਡੇ ਵਾਲੇ ਗਲਾਸ ਹੋ ਗਏ। ਤੇ ਹਜੇ ਸੁੱਖ ਨਾਲ ਅੱਧਾ ਦਿਨ ਲੰਘਿਆ, ਅੱਧਾ ਦਿਨ ਹੋਰ ਆ ਹਜੇ। ਰਿਸ਼ਤੇਦਾਰ ਜੋ ਵੀ ਆਉਣਗੇ ਹਨਾ, ਜਾਂ ਆਉਣਗੇ ਜਾਂ ਨਾ ਆਉਣਗੇ, ਦੇਖੋ ਹਨਾ। ਜੋ ਤਿਉਹਾਰ ਵਾਲੇ ਦਿਨ ਤਾਂ ਬਹੁਤ ਸਾਰੇ ਰਿਸ਼ਤੇਦਾਰ ਆਉਂਦੇ ਵੀ ਨੇ, ਬਹੁਤ ਥਾਂ ਆਪਾਂ ਨੂੰ ਜਾਣਾ ਵੀ ਪੈਂਦਾ ਹਨਾ। ਪਰ ਅਸੀਂ ਜਾਣਾ ਆਉਣ ਦਾ ਕੰਮ ਪਹਿਲੀ ਨਿਬੇੜਤਾ ਐਤਕੀ, ਆਵਣੀ ਵੀ ਪਹਿਲੀ ਆ ਗਈ, ਅਸੀਂ ਵੀ ਪਹਿਲੀ ਜਾ ਆਏ। ਤੇ ਤਿਉਹਾਰ ਵਾਲੇ ਦਿਨ ਤਾਂ ਫਿਰ ਆਪਾਂ ਨੂੰ ਐ ਹੁੰਦਾ ਤਿਉਹਾਰ ਆਪਦੇ ਘਰੇ ਬਹਿ ਕੇ ਮਨਾਈਏ ਹਨਾ। ਤੇ ਆਪਾਂ ਨੇ ਸਬਜ਼ੀ ਚੀਰੀ ਪਈ ਹੈਗੀ, ਚੌਲੇ ਫਲੀਆਂ ਲੋਬੀਆ ਉਹ ਬਣਾਵਾਂਗੇ ਆਪਾਂ। ਤਹਾਂ ਮੈਂ ਮਾਰ ਕੇ ਅੱਡੋ ਅੱਡ ਧਰਤੇ, ਬੀਬੀ ਦੇ ਅੱਡ ਧਰਤੇ, ਆਪਦੇ ਅੱਡ ਧਰ ਲਏ, ਸੁਖਮਨ ਹੋਰੀਆਂ ਦੇ ਅੱਡ ਧਰਤੇ। ਇਹ ਆਪਾਂ ਆਪਦੀਆਂ ਅਲਮਾਰੀਆਂ 'ਚ ਸਾਂਭ ਲਾਂਗੇ, ਅਸੀਂ ਸੱਸ ਨੂੰਹ ਆਪਦੇ ਸਾਂਭ ਲਾਂਗੇ। ਤੇ ਸਬਜ਼ੀ ਦੀ ਤਿਆਰੀ ਆ ਬਸ, ਹੁਣ ਸਬਜ਼ੀ ਬਣਾਉਣੀ ਆ ਤੇ ਮੈਂ ਆਹ ਛਿਲਦੀ ਹਾਂ ਗੰਢੇ ਗੁੰਡੇ, ਆਲੂ ਉਲੂ ਛਿਲਦੀ ਹੈਗੀ ਤੇ ਫਿਰ ਆਪਾਂ ਬਣਾਉਣਾਗੇ ਸਬਜ਼ੀ। ਚਾਹ ਬਣਾਈ ਪਈ ਆ, ਲਿਆ ਮੈਂ ਚਾਹ ਤੇ ਚਾਹ ਪੀਂਦੀ ਆ, ਤੈਨੂੰ ਲਿਆ ਰਾਂ।
ਮੰਮੀ, ਮੈਂ ਪੀਊਂਗੀ, ਮੈਂ ਪੀਊਂਗੀ ਆਪੇ ਹੀ ਪਾ ਲੂੰ।
ਮੈਂ ਤਾਂ ਹੁਣ ਫਿਰ ਬਿੰਦ ਕ ਦਮ ਲੈਣੀ ਆ, ਬਿੰਦ ਕ ਦਮ ਲੈਣੀ ਆ। ਤੇ ਉਹ ਲੋ ਜੀ, ਆਪਾਂ ਨੇ ਸਬਜ਼ੀ ਧਰ ਦਿੱਤੀ ਆ, ਚੌਲ ਫਲੀਆਂ ਹਜੇ ਭੁੱਜ ਜਾਣਗੇ, ਫਿਰ ਆਪਾਂ ਸੁੱਕਾ ਹੀ ਨੂਣ ਮਿਰਚ ਪਾਵਾਂਗੇ ਤੇ ਪਿਆਜ਼ ਪਾ ਤੇ ਵਿੱਚ ਹੀ ਆਲੂ ਪਾ ਤੇ ਤੇਲ ਗਰਮ ਕਰਕੇ। ਚਲੋ ਜੀ, ਆਪਾਂ ਨੇ ਹੁਣ ਕੰਮ ਧੰਦੇ, ਮੱਝਾਂ ਬੰਨਣ ਦਾ ਟਾਈਮ ਹੋ ਗਿਆ, ਸਾਢੇ ਤਿੰਨ ਹੋ ਗਏ ਹੋਣਗੇ ਤੇ ਮੱਝਾਂ ਹਜੇ ਆਰਾਮ ਨਾਲ ਬੈਠੀਆਂ ਨੇ। ਖੜੀਆਂ ਹੋਵੋ ਨੀ, ਪਿਸ਼ਾਬ ਪਸ਼ੂਬ ਕਰ ਲਓ, ਫਿਰ ਬੰਨ੍ਹਦੀਆਂ। ਉਹ ਖੜੀਆਂ ਨੇ, ਗੋਹਾ ਗੂਹਾ ਮਗਰ ਹਟਾ ਜਾਣੀਆਂ। ਉਹ ਖੜੀਆਂ, ਸਾਢੇ ਤਿੰਨ ਹੋ ਗਏ। ਹੋ ਖੜੀ ਨੇ, ਉਹ ਕੱਟੀਆਂ ਦਾ ਗੋਹਾ ਗੂਹਾ ਮਗਰ ਕਰਨ ਵਾਲਾ ਉਹ ਹਟਾ ਦੇਣੀਆਂ ਮਗਰ ਨੇ, ਸਬਜ਼ੀ ਬਣਾ ਦੇਣੀ ਆਂਗੀ। ਹਾਂ, ਸਤਾਈ ਅਠਾਈ ਅਗਸਤ ਨੂੰ ਹੋ ਜੂ, ਪਤਾ ਨਹੀਂ ਅਠਾਈ ਅਗਸਤ ਨੂੰ, ਪਤਾ ਨਹੀਂ ਸਤਾਈ ਅਗਸਤ ਨੂੰ ਦੋ ਸਾਲ ਦੀ ਹੋ ਜੂ ਕੱਟੀ। ਗੋਹਾ ਮਗਰ ਖਟਾ ਕਰੀਏ। ਹਾਂ ਭੈਣੇ, ਕੱਖ ਖਾ ਲੈ। ਕਿਉਂ ਨਹੀਂ ਸੁਸਤ ਜਿਹੀ ਹੋਈ ਖੜੀ ਆ? ਗਰਮੀ ਬਾਹਲੀ ਆ ਨਾ। ਤੇ ਨਹੀਂ ਹਵਾ ਚੱਲਦੀ ਵੀ ਆ, ਲੱਗਦੀ ਨਹੀਂ ਹੈਗੀ। ਹਵਾ ਚੱਲਦੀ ਵੀ ਆ, ਲੱਗਦੀ ਨਹੀਂ ਆ, ਪਰ ਜਾਮਣ ਹੱਲੀ ਜਾਂਦੀ ਆ, ਸਾਰੇ ਦਰਖਤ ਹੱਲੀ ਜਾਂਦੇ ਨੇ।
ਹਾਂ, ਲੱਗਦੀ ਹੈ ਨਹੀਂ। ਹਾਂ, ਕਹਿਣੀ ਆ, ਮੈਂ ਕਿਹਾ ਲੱਗਦੀ ਹੈ ਨਹੀਂ ਗੀ। ਪਹਿਲਾਂ ਕੱਪੜੇ ਕੁੱਪੜੇ ਤੈਅ ਮਾਰੇ ਨੇ ਸਾਰੇ, ਸਾਹਮਣੇ ਨੇ ਵਰਦੀਆਂ ਟੰਗੀਆਂ ਨੇਗੀਆਂ। ਕੱਲ ਨੂੰ ਸੰਡੇ ਹੈਗਾ, ਛੁੱਟੀ ਹੈ। ਇੰਨੇ ਸੂਟ ਬਣ ਗਏ, ਇੱਕ, ਦੋ, ਤਿੰਨ, ਚਾਰ, ਪੰਜ। ਰੱਖੜੀਆਂ ਦੇ ਪੰਜ ਸੂਟ ਬਣ ਗਏ ਕੁੜੀਆਂ ਨੂੰ, ਚਾਰ ਕੁੜੀਆਂ ਨੂੰ ਦੋ ਦੋ, ਇੱਕ ਮੈਨੂੰ। ਮੀਂਹ ਆਊਗਾ ਹੱਥਾਂ ਨੂੰ ਕਿਸੇ ਪਾਸਿਓਂ ਖੜਾ ਹੈਗਾ। ਹੋਰ ਆ ਇਸ ਤਰ੍ਹਾਂ ਰੱਬ ਹੋ ਰਿਹਾ। ਕਿਹੜੇ ਥਾਂ ਮੀਂਹ ਪੈਂਦਾ ਭੈਣਾਂ ਜ਼ਰੂਰ ਦੱਸਿਓ। ਤੇ ਮੀਂਹ ਬਹੁਤ ਪਊਗਾ ਜੇ ਡਿੱਗਣ ਲੱਗ ਗਿਆ, ਉਹੀ ਨਹੀਂ ਹਟਣਾ ਪਹਿਲਾਂ ਵਾਂਗੂ। ਉਦਾਂ ਹੀ ਗਰਮੀ ਤੀ, ਇੰਨਾ ਮੀਂਹ ਪਿਆ ਬਹੁਤ ਜ਼ਿਆਦਾ। ਦਾਲ ਬਣਾ ਲਾ, ਮਾਸੀ ਕੋਲ ਜਾ ਕੇ ਆਉਂ ਬਿੰਦ। ਲੋ ਜੀ, ਟਾਈਮ ਹੁਣ ਘਰ ਦਾ ਹੋ ਗਿਆ ਤੇ ਹਜੇ ਗੋਹਾ ਸਿੱਟਣਾ ਗਾ। ਪਤਾ ਨਹੀਂ ਸਾਡੀਆਂ ਮੱਝਾਂ ਹੀ ਨੇ ਅੰਦਰ ਬੰਨੀਆਂ ਨੇ। ਹੁਣ ਮੈਂ ਸਾਢੇ ਪੰਜ ਵਜੇ ਦੇਖ ਲਓ ਅੰਦਰ ਗੋਹਾ ਸਿੱਟਦਾ ਸਾਰੀਆਂ ਨੇ ਆ ਕੇ। ਤਾਂ ਹੀ ਮੈਂ ਛੇ ਸਾਢੇ ਛੇ ਵਜੇ ਗੋਹਾ ਸਿੱਟਦੀ ਹਾਂ। ਦੇਖੋ ਬਾਹਰਲੇ ਸਾਈਡ 'ਚ ਕੋਈ ਫੋਸ ਨਹੀਂ ਹੈਗਾ। ਅੱਠ ਵਜੇ ਦੀਆਂ ਨਵਾ ਕੇ ਬੰਨੀਆਂ ਹੋਈਆਂ ਨੇ। ਜ਼ੀਰੋ ਪੰਜ ਸਾਢੇ ਪੰਜ ਵਜੇ ਅੰਦਰ ਬੰਨ੍ਹ ਕੇ ਸਾਰੀਆਂ ਨੇ ਸਾਫ਼ ਕੀਤੇ, ਸਾਰੀਆਂ ਨੇ ਗੋਹਾ ਸੁੱਟਿਆ। ਪਤਾ ਨਹੀਂ ਮੈਂ ਛੇ ਵਜੇ ਬੰਨ ਕੇ ਵੀ ਦੇਖ ਲਿਆ, ਤਾਂ ਵੀ ਉਹੀ ਹਾਲ ਹੁੰਦਾ ਇਹਨਾਂ ਦਾ। ਕੱਟੀ ਨੂੰ ਆਪਾਂ ਇੱਕ ਥਣ ਚੁੰਘਾਉਣ ਲੱਗ ਗਏ ਹੁਣ। ਪਹਿਲਾਂ ਤਾਂ ਮੈਂ ਦੋ ਥਣ ਚੁੰਘਾਉਂਦੀ ਹੁੰਦੀ ਸੀ, ਹੁਣ ਇੱਕ ਥਣ ਚੁੰਘਾਉਣ ਲੱਗ ਗਈ, ਕਿਉਂਕਿ ਹੁਣ ਇਹ ਮਹੀਨੇ ਦੀ ਹੋ ਜੂ, ਬਾਰਾਂ ਤਰੀਕ ਨੂੰ, ਬਾਰਾਂ ਤਰੀਕ ਨੂੰ ਮਹੀਨੇ ਦੀ ਹੋ ਜੂ। ਅੱਜ ਨੌ ਤਰੀਕ ਹੋ ਗਈ। ਆਏ ਵੀ ਦੇਖ ਲਾਂਗੇ ਵੀ ਹੁਣ ਰੱਜ ਲਈ ਹਨਾ, ਤੇ ਫਿਰ ਬੰਨ ਦਾਂਗੇ। ਆ ਜਾ ਫਿਰ, ਔਖੀ ਹੁੰਦੀ ਆ ਨਾ, ਗਰਮ ਦੁੱਧ ਹੈਗਾ, ਗਰਮੀ ਬਾਹਲੀ ਆ। ਆ ਜਾ ਆ ਜਾ, ਬੜੀ ਗਲ ਘਟਾ ਲੇਗੀ ਆਪਦਾ ਪਹਿਲਾਂ ਦੇਖੋ। ਆ ਜਾ। ਧਾਰਾਂ ਚੋ ਕੇ ਦੋਨਾਂ ਮੱਝਾਂ ਦੀਆਂ ਫਿਰ ਗੋਹਾ ਸੁੱਟੂ, ਪਾਣੀ ਪਿਆ ਕੇ ਅੰਦਰ ਬੰਨ੍ਹ ਕੇ। ਅੱਜ ਨਵਾਈਆਂ ਨਹੀਂ ਮੈਂ, ਜੋਤ ਆ ਗਿਆ, ਜੋਤ ਕੋਲ ਆ, ਗੱਲਾਂ ਕਰਦੀ ਕਰਦੀ ਪਾਣੀ ਪਿਆ। ਚਲੋ ਜੀ, ਆਪਾਂ ਧਾਰ ਕੱਢ ਲਈਏ ਹਨਾ, ਧਾਰਾਂ ਤੇ ਲੱਗੂ ਅੱਧਾ ਘੰਟਾ ਦੋਨਾਂ ਮੱਝਾਂ ਦੀਆਂ ਤੇ ਫੇਰ ਮਿਲਦੇ ਆ। ਗਰਮੀ ਬਾਹਲੀ ਹੁੰਦੀ ਹੈ।
ਅੰਦਰ ਅੰਦਰ ਫਿਰ ਉਹ ਹੋ ਜਾਂਦਾ। ਮੱਝਾਂ ਮੂਹਰੇ ਤਾਂ ਪਤਾ ਨਹੀਂ ਲੱਗਦਾ ਵੀ ਕੂਲਰ ਹੈਗਾ। ਜਦੋਂ ਮਾੜਾ ਜਿਹਾ ਪਰਾਂ ਹੋਇਆ ਕੂਲਰ ਤੋਂ, ਫੇਰ ਗਰਮੀ ਲੱਗਦੀ। ਧਾਰਾਂ ਕੱਢ ਲਈਆਂ ਮੈਂ, ਮੱਝ ਦੀ ਕੱਟੀ ਛੱਡੀ ਤੇ ਬੀਬੀ ਦੇ ਪੇਕੇ ਆਏ ਨਹੀਂ ਤੇ ਬੀਬੀ ਦਾ ਬੀਬੀ ਦੇ ਦੋਸਤ ਧਾਰੇ ਆ ਗਏ ਨੇ। ਇੱਕ ਉਹਦੇ ਨਵਦੀਪ ਹੋਰੀ ਦੇ ਗਏ, ਇੱਕ ਆਹ ਸੂਟ ਦੇ ਗਏ ਅੱਜ। ਉਧਰ ਮੈਂ ਧਾਰ ਚੋਣ ਨੂੰ ਕੱਟੀ ਛੱਡ ਲਈ, ਉਧਰ ਬੀਬੀ ਦੀ ਭਤੀਜ ਨੂੰ ਤੇ ਭਤੀਜਾ ਆ ਗਏ। ਅੱਜ ਕਾਸੀ ਵਾਲਾ ਜ਼ੋਰ ਆ ਪੂਰਾ, ਬੀਬੀ ਨੂੰ ਸੰਧਾਰੇ ਆਏ ਨੇ ਅੱਜ। ਹੈਂ, ਜਿਉਂਦੇ ਵਸਦੇ ਰਹਿਣ ਦੇਣ ਵਾਲੇ ਪਾਉਣ ਵਾਲੇ, ਹਨਾ। ਸੀਜ਼ਨ ਲੱਗਿਆ ਹੋਇਆ। ਚੁੰਨੀ ਵੀ ਸੋਹਣੀ ਆ ਬੀਬੀ, ਕੋਟਾ ਡੋਰੀ ਆ, ਕੋਟਾ ਦੀ ਡੋਰੀ ਦੀ ਹੈ ਸੂਤੀ।
ਬੀਬੀ ਚਾਹ।
ਮੈਂ ਤਾਂ ਗੁਰਲੀਨ ਨੂੰ ਪਾਉਣ ਲੱਗੀ।
ਕਿਆ?
ਮੈਂ ਪੁੱਛਦੀ ਕਿੱਥੇ ਕੁ ਗਈ।
ਮੈਂ ਦੱਸ ਦਿੰਨੀ ਆ।
ਤੇਰਾ ਐ ਕੀ ਮੈਂ ਉਹਨੂੰ ਪੁੱਛਣਾ।
ਲੋਕੇਸ਼ਨ ਦੇਖ ਲੈਂਦੀ ਹੈ। ਤੇ ਸੋਹਣਾ ਸੂਟ ਹੈਗਾ ਹਨਾ। ਤੇ ਦਾਦੀ ਪੋਤੀ ਨੂੰ ਸੀਜ਼ਨ ਲੱਗ ਗਿਆ, ਇੱਕ ਤਾਂ ਮੈਨੂੰ ਵੀ ਬਣ ਗਿਆ, ਤੈਨੂੰ ਕਹਿ ਬਣ ਗਿਆ ਇੱਕ ਦੀ ਬੇਬੇ?
ਆਹੀ ਬਣੇ ਇੱਕ।
ਇੱਕ ਪਹਿਲਾਂ ਗੁਰਮੀਤ ਨੇ ਦੇਤਾ ਤੀ, ਦੂਜੇ ਘਰ ਵਾਲੇ ਨੇ ਇੱਕ ਪਾਲਕਿਆਂ ਨੇ ਦੇਤਾ ਤੀ, ਤਿੰਨ ਘਰਾਂ ਨੇ ਸੂਟ ਦੇਤੇ, ਤਿੰਨ ਘਰਾਂ ਨੇ ਪੈਸੇ ਦੇਤੇ ਬੀਬੀ ਨੂੰ।
ਹਾਂ, ਇੱਕ ਉਹ ਪਾਲ ਕੇ।
ਐਨੇ ਫਿਰ ਸੂਟ ਕਰਨੇ ਵੀ ਕੀ ਨੇ ਹਨਾ। ਬੀਬੀ ਦੇ ਸੀ ਭਾਈ ਨੇਗੇ, ਤਿੰਨ ਨੇ ਸੂਟ ਦੇਤੇ, ਤਿੰਨ ਨੇ ਪੈਸੇ ਦੇਤੇ। ਤੇ ਜਿਹੇ ਜਿਹਾ ਵੀ ਭੈਣ ਭਾਈ ਜੋਗਾ ਹੁੰਦਾ ਹਨਾ, ਚਾਹੇ ਭੂਆ ਵੱਡੀ ਹੈ ਚਾਹੇ ਛੋਟੀ ਹੈ, ਹਲ ਹਰ ਇੱਕ ਦਿੰਦਾ। ਅਸੀਂ ਤਾਂ ਆਪੇ ਹੀ ਦੇਤੇ ਆਪਣੀ ਭੂਆ ਨੂੰ ਹਨਾ। ਤੇ ਜਦੋਂ ਵੀ ਹਨਾ ਕੋਈ ਤਿੱਥ ਤਿਉਹਾਰ ਹੁੰਦਾ, ਘਰ ਦੀਆਂ ਕੁੜੀਆਂ ਤਾਂ ਫਿਰ ਆਗਤ ਭਾਗਤ ਹੁੰਦੀ ਹੋਈ ਹੈ। ਤੇ ਹੁਣ ਬੀਬੀ ਦੇ ਭਤੀਜੇ ਦਾ ਵਿਆਹ ਹੈਗਾ, ਮਤਲਬ ਬੀਬੀ ਦੇ ਤਾਂ ਹੁਣ ਆਉਣਾ ਜਾਣਾ ਉਧਰ ਹੀ ਰਹੂਗਾ ਜਦੋਂ ਸੌ ਉਹ ਕਰਨ ਲੱਗੇ ਤਿਆਰੀ ਵਿਆਹ ਦੀ। ਤੇ ਆਪਣੇ ਕੰਮ ਧੰਦੇ ਹੋ ਗਏ ਨੇ ਸਾਰੇ, ਹਜੇ ਗੋਹਾ ਸਿੱਟਣ ਵਾਲਾ ਰਹਿ ਗਿਆ। ਅੱਜ ਮੈਂ ਜਾਲੀ ਮੱਝਾਂ ਵਾਲੀ ਨਹੀਂ ਸਿੱਟਦੀ ਕਿਉਂਕਿ ਮੱਛਰ ਘੱਟ ਆ ਹੁਣ, ਤੇ ਐਂ ਸਰ ਜੂਗਾ। ਤੇ ਦੁੱਧ ਧਰਿਆ ਹੋਇਆਗਾ, ਸੁਖਮਨ ਲਾ ਰਹੀ ਆ ਅੰਦਰ ਰੋਟੀ। ਬੀਬੀ ਕਹਿੰਦੀ ਅੱਜ ਥੋੜ੍ਹੀਆਂ ਨੇ, ਸੁਖਮਨ ਲਾ ਲੂਗੀ, ਕਿਉਂ ਕਿਉਂਕਿ ਅੱਜ ਸਵੇਰ ਦੇ ਮਿੱਠਾ ਕਿੱਠਾ ਚੱਲੀ ਜਾਂਦਾ ਹਨਾ। ਜਦੋਂ ਭੈਣ ਭਾਈ ਆਉਂਦਾ, ਚਾਹ ਨਾਲ ਮਿੱਠਾ ਖਾ ਲੈਣੇ ਨਾਲ ਤੇ ਠੰਡਾ ਪੀ ਲੈਣੇ ਨਾਲ ਫਿਰ ਭੁੱਖ ਮਰ ਜਾਂਦੀ ਹੈ ਹਨਾ। ਤੇ ਹੁਣ ਦੁੱਧ ਧਰਿਆ ਹੋਇਆ ਤੱਤਾ ਤਾਂ ਇੱਕ ਮੱਝ ਦੀ ਧਾਰ ਤਾਂ ਮੈਂ ਚੋ ਲਈ ਤੇ ਉਹਨਾਂ ਨੇ ਬੈਠੇ ਬੈਠੇ ਜਦੋਂ ਕੱਟੀ ਛੱਡ ਲਈ, ਇੱਕ ਵਾਰੀ ਉਹਨਾਂ ਨੇ ਗੈਂ ਤੋਂ ਚੋਇਆ। ਸਾਰੇ ਭਈ ਮੁਲਾਜ਼ਮ ਨੇ, ਜਦੋਂ ਵੀ ਕਿਸੇ ਨੂੰ ਟਾਈਮ ਲੱਗਦਾ, ਕਿਸੇ ਨੂੰ ਅੱਧਾ ਘੰਟਾ, ਕਿਸੇ ਨੂੰ ਘੰਟਾ, ਹਰ ਇੱਕ ਆਉਂਦਾ ਹੈਗਾ ਹਨਾ। ਆਉਣਾ ਵੀ ਚਾਹੀਦਾ, ਆਪਾਂ ਇਹ ਨਹੀਂ ਕਹਿੰਦੇ ਵੀ ਨਾ ਆਓ ਹਨਾ। ਤੇ ਆਇਆਂ ਦਾ ਸਵਾਗਤ ਵੀ ਕਰਨਾ ਚਾਹੀਦਾ ਹਨਾ, ਕੰਮ ਛੱਡ ਕੇ ਕੋਲੇ ਵੀ ਬੈਠਣਾ ਚਾਹੀਦਾ, ਪਤਾ ਨਹੀਂ ਆਇਆ ਸਬੱਬੀ ਕਿਵੇਂ ਆ ਜਾਂਦਾ ਹੈਗਾ। ਅਗਲਾ ਰਿਸ਼ਤੇਦਾਰ ਘਰੇ ਬੈਠਾ ਰਹੇ, ਆਪਾਂ ਕੰਮ ਧੰਦਿਆਂ 'ਚ ਬਿਜੀ ਰਹੀਏ ਹਨਾ, ਫਿਰ ਰਿਸ਼ਤੇਦਾਰ ਕਿੱਥੋਂ ਆਊਗਾ ਭੈਣ ਭਾਈ। ਤੇ ਗੱਲਾਂ ਬਾਤਾਂ ਕਰਨ ਬੀਬੀ ਤਾਂ ਹੋ ਬੈਠ ਗਈ ਜਾ।
ਮੈਂ ਤਾਂ ਕੱਲੀ ਨੂੰ
ਇਹ ਹੁਣ ਸਮਿਆ ਲਈ ਸੂਟ ਇਹਨੂੰ, ਇਹਨੇ ਨਾ ਧਰੀ। ਸਾਡੀ ਬੀਬੀ ਦੀ ਭਤੀਜੀ ਦੇਖ ਲਓ ਹੈ, ਉਹ ਆ ਜਿਹੜੇ ਭੈਣ ਸੰਧਾਰਾ ਦੇ ਕੇ ਗਈ ਆ ਹੁਣ, ਨਹੀਂ ਤਾਂ ਇਹਦੇ ਪਰ ਵਾਲੇ ਸੂਟ ਨੇ, ਪਰਾਰ ਵਾਲੇ ਬੀਬੀ ਤਿੰਨ ਚਾਰ ਸਾਲ ਦੇ ਸੂਟ ਐਤਕੀ ਰੱਖੀ ਬੈਠੀ ਸੀ, ਹੁਣ ਅੱਜ ਸਿਉਣਾ ਦੇ ਕੇ ਗਏ ਇਹਨੂੰ, ਉਹਨੇ ਹਜ਼ੂਰ ਸਾਹਿਬ ਜਾਣਾ ਹੈਗਾ।
ਤਿੰਨ ਚਾਰ ਸਾਲ ਹੋਏ।
ਤੇ ਅਸੀਂ ਫਿਰ ਮੈਂ ਤੇ ਬੀਬੀ ਨੇ ਗਾਲਾਂ ਦਿੱਤੀਆਂ, ਮੈਂ ਕਿਹਾ ਤੂੰ ਉਹਦੇ ਨਾਲ ਹੁੰਦੇ ਸਮਿਆ ਕੇ ਪਾਇਆ ਕਰ, ਆਦਾ ਸਮਿਆਉਣ ਨੂੰ ਦਿੰਦਾ ਕਿਉਂ ਰਿਵਾਜ ਲੰਘਾਉਣੀ ਹੁੰਦੀ ਆ ਘਰੇ ਹਨਾ।
ਹਾਂ, ਕਿਵੇਂ ਆ?
ਭੈਣ ਭਾਈ ਜਦੋਂ ਵੀ ਦੇਵੇ ਬਸ ਉਹਦੀ ਸਲਾਹ ਕੇ ਪਾ ਲਏ, ਭੈਣ ਭਾਈ ਨੂੰ ਮਾਣ ਹੋ ਜਾਂਦਾ ਵੀ ਸਾਡਾ ਦਿੱਤਾ ਸੂਟ ਪਾ ਲਿਆ, ਅੱਗੇ ਤੋਂ ਫੇਰ ਆ ਲਓ ਫੇਰ ਵੀ ਹਨਾ ਦਿੰਦਾ ਹੈਗਾ ਵੀ ਸਾਡਾ ਦਿੱਤਾ ਪਾ ਲਿਆ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਵੀ ਇਹ ਮੈਂ ਕਿਸੇ ਨੂੰ ਦੇ ਦੂੰ ਜਾਂ ਉਹ ਕਰ ਦੂੰ ਹਨਾ, ਸਮਿਆ ਕੇ ਪਾਉਣਾ ਚਾਹੀਦਾ।
ਮੀਂਹ ਤਾਂ ਉਰੇ ਵੀ ਨਹੀਂ ਹੈਗਾ।
ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰਿਓ।
ਹਾਂ ਹਾਂ।
ਵੀਡੀਓ ਦੇਖਣ ਲਈ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ।
ਉਹ ਤਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।